ਗੋਰਾ ਬਰੇਕ ਲਾਈਆਂ ਦੋ ਗੱਡੀਆਂ ਨੇ ਕੋਈ ਜਨਾਨੀ ਡਿੱਗੀ ਅੱਛਾ ਜੀ ਤੇ ਪਿੱਛੇ ਪਿੱਛੇ ਲੱਗਦੀਆਂ ਗੱਡੀਆਂ ਕਿੰਨੀਆਂ ਗੱਡੀਆਂ ਲੱਗੀਆਂ ਵਿੱਚ 10 ਗੱਡੀਆਂ ਹੀ ਲੱਗੀਆਂ 15 ਅੱਛਾ ਜੀ ਐਕਦਾ ਉੱਤੇ ਹੀ ਚੜ ਗਈ ਬਹੁਤ ਉੱਪਰ ਤੱਕ ਉਹ ਵੀ ਬਚ ਗਏ ਅੱਛਾ ਜੀ ਆਪਣਾ ਗੋਰਾ ਨਾਂ ਹੈ ਜੀ ਆਪਣਾ ਜੀ ਹਾਂਜੀ ਗੋਰਾ-ਗੋਰਾ ਹਾਂਜੀ ਕਿਹੜਾ ਪਿੰਡ ਹੈ ਆਪਣਾ ਪਿੰਡ ਆਪਣਾ ਪੰਦੀ ਖਾਲਸਾ ਇੱਥੇ ਚਾਚੋ ਕੀ ਮਾਨਸੌਰ ਦੇ ਸਾਹਮਣੇ ਹਾਂਜੀ ਲੇਡੀਜ਼ ਬੀਗਨ ਦੇ ਕਾਰਨ ਇੱਕ ਗੱਡੀ ਨੇ ਬ੍ਰੇਕ ਮਾਰੀ ਉਹਦੇ ਪਿੱਛੇ 6 ਗੱਡੀਆਂ ਲੱਗੀਆਂ ਮੌਕਾ ਦੇ ਤੇ ਬੰਦੇ ਕਿੱਦਾਂ ਠੀਕ ਆ ਸਾਰੇ ਬੰਦੇ ਠੀਕ ਆ ਲੇਡੀ ਹਸਪਤਾਲ ਉਧਾਰ ਨਹੀਂ ਹਲੇ ਕੋਈ ਬਾਕੀ ਗੱਡੀਆਂ ਵਾਲੇ ਬੰਦੇ ਸਾਰੇ ਠੀਕ ਆ ਗੱਡੀਆਂ ਸਿੱਧੀਆਂ ਨਹੀਂ ਗੱਡੀਆਂ ਦਾ ਨੁਕਸਾਨ ਹੋਇਆਗਾ ਪੰਜ ਗੱਡੀਆਂ ਦਾ ਨਹੀਂ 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 ਜਣਾ ਗੱਡੀ ਪਿੱਛੋਂ ਕਿਹੜੀ ਵਧੀ ਜੀਏ ਸਰ ਦੇਖੋ ਅਸੀਂ ਕਹਿੰਦੇ ਅਸੀਂ ਆਪਣਾ

ਤੇ 60 ਚੋੜ ਤਾਂ ਹੀ ਲੱਗੀ ਨਹੀਂ ਬਚਾਅ ਹੋ ਗਿਆ ਥੋੜਾ ਜਿਹਾ ਗੱਡੀ ਚ ਲੋ ਹੋਇਆ ਆ ਮੋਢੇ ਮਾਰਦੇ ਜਾਈ ਹਾਂਜੀ ਬਾਪਾ ਜੀ ਨੇ ਮੇਰ ਕੱਪੀ ਸੋਰੀ ਤਾਂ ਕੋਟ